ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ ਆਏ, ਜਿਸੇ ਬਣਾਉਣਾ ਬਹੁਤ ਹੀ ਆਸਾਨ ਅਤੇ ਬਹੁਤ ਸੌਖੇ ਤਰੀਕੇ ਨਾਲ ਇਹ ਬਣਦਾ। ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾਂ ਆਪਾਂ ਕੋਈ ਵੀ ਬਾਰਡਰ ਬਣਾ ਲੈਣਾ, ਉਹਦੇ ਬਾਅਦ ਆਪਾਂ ਨੇ ਇੱਕ ਸਿਲਾਈ ਸਿੱਧੀ ਸਾਈਡ ਤੋਂ ਸਿੱਧੀ ਤੇ ਉਲਟੀ ਸਾਈਡ ਤੋਂ ਉਲਟੀ। ਪਹਿਲਾਂ ਕੋਈ ਵੀ ਤੁਸੀਂ ਬਾਰਡਰ ਬਣਾ ਲਿਓ, ਫਿਰ ਇੱਕ ਸਿਲਾਈ ਸਿੱਧੀ ਤੇ ਇੱਕ ਉਲਟੀ ਸਾਈਡ ਤੋਂ ਉਲਟੀ ਕੱਢ ਕੇ ਆਪਾਂ ਇਹ ਫਿਰ ਡਿਜ਼ਾਈਨ ਧਰਾਂਗੇ। ਤੇ 6-6 ਧਾਗਿਆਂ ਦਾ ਇਹ ਡਿਜ਼ਾਈਨ ਆ। ਚਾਰ ਧਾਗੇ ਆਪਾਂ ਐਕਸਟਰਾ ਰੱਖਾਂਗੇ, ਦੋ ਆਪਣੇ ਉਧਰਲੀ ਸਾਈਡ ਆ ਜਾਣਗੇ ਤੇ ਦੋ ਉਧਰਲੀ ਸਾਈਡ। 6-6 ਦੇ ਧਾਗਿਆਂ ਦੇ ਹਿਸਾਬ ਨਾਲ ਆਪਾਂ ਆਪਣੇ ਡਿਜ਼ਾਈਨ ਨੂੰ ਕੰਪਲੀਟ ਕਰਾਂਗੇ ਤਾਂ ਆਪਣਾ ਡਿਜ਼ਾਈਨ ਬਿਲਕੁਲ ਸਹੀ ਬਣ ਕੇ ਆਊਗਾ। ਪਹਿਲੀ ਸਿਲਾਈ ਆਪਾਂ ਇਸ ਤਰ੍ਹਾਂ ਸਿੱਧੀ ਸਾਈਡ ਤੋਂ ਸਿੱਧੀ ਕੱਢਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਉਲਟੀ ਸਾਈਡ ਤੋਂ ਆਪਾਂ ਨੂੰ ਉਲਟਾ ਉਲਟਾ ਬਣਾਉਣਾ। ਇਸ ਤਰ੍ਹਾਂ ਸੇ ਆਪਾਂ ਇਹਨੂੰ ਸਿਲਾਈ ਨੂੰ ਪੂਰੀ ਕਰਾਂਗੇ। ਹੁਣ ਆਪਾਂ ਅੱਗੇ ਡਿਜ਼ਾਈਨ ਦੀ ਤੀਜੀ ਸਿਲਾਈ ਤੇ ਇਹ ਆਪਣੀ ਡਿਜ਼ਾਈਨ ਵਾਲੀ ਸਿਲਾਈ ਹੈ। ਇੱਕ ਸਿਲਾਈ ਆਪਣੀ ਇਸ ਤਰ੍ਹਾਂ ਨਿਕਲਿਆ ਕਰੂ ਹਰ ਵਾਰ, ਦੋ ਸਿਲਾਈਆਂ ਉਲਟੀ ਤੇ ਸਿੱਧੀ ਸਾਈਡ ਤੋਂ ਆਪਣੀ ਡਿਜ਼ਾਈਨ ਦੀਆਂ ਬਣਿਆ ਕਰਨਗੀਆਂ। ਤੇ ਆਪਾਂ ਇਹ ਡਿਜ਼ਾਈਨ ਬਣਾਉਣਾ ਕਿਵੇਂ, ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾਂ ਆਪਾਂ ਨੇ ਕੀ ਕਰਨਾ, ਇੱਕ ਵਾਰ ਇਹ ਆਪਣਾ ਡਿਜ਼ਾਈਨ ਇੱਥੇ ਆਇਆ ਕਰੂ, ਇਹਦੀ ਜਗ੍ਹਾ ਚੇਂਜ ਹੋਇਆ ਕਰੂ, ਇੱਕ ਵਾਰ ਉਰੇ ਆਇਆ ਕਰੂਗਾ। ਹੁਣ ਆਪਾਂ ਨੇ ਇੱਥੇ ਆਪਣਾ ਜਾਲੀ ਪਈ ਆ, ਹੁਣ ਆਪਾਂ ਇਹ ਜਾਲੀ ਇੱਧਰਲੀ ਸਾਈਡ ਪਾਉਣੀ ਆ, ਇੱਥੇ ਆਪਣਾ ਇਹ ਡਿਜ਼ਾਈਨ ਬਣ ਕੇ ਆਊਗਾ। ਪਹਿਲਾ ਧਾਗਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਇੱਕ ਧਾਗੇ ਨੂੰ ਆਪਾਂ ਬੁਣ ਲਾਂਗੇ। ਇਹ ਆਪਣੇ ਜਿਹੜੇ ਦੋ ਐਕਸਟਰਾ ਧਾਗੇ ਨੇ ਇਹ ਉਹ ਨੇ, ਇਹ ਡਿਜ਼ਾਈਨ 'ਚ ਨਹੀਂ ਆਉਂਦੇ ਪਰ ਆਪਾਂ ਇਹ ਰੱਖਣੇ ਹੈਗੇ ਨੇ। ਇੱਕ ਧਾਗਾ ਆਪਾਂ ਇਸ ਤਰ੍ਹਾਂ ਬਿਨਾਂ ਬੁਣੇ ਉਤਾਰਾਂਗੇ, ਇੱਥੋਂ ਆਪਣਾ ਡਿਜ਼ਾਈਨ ਸ਼ੁਰੂ ਹੋਊਗਾ। ਹੁਣ ਆਪਾਂ ਇੱਥੇ ਜਾਲੀ ਪਾਵਾਂਗੇ, ਸੌਰੀ ਬਲੇਮੀ ਪਾਵਾਂਗੇ। 1 2 3, ਇਸ ਤਰ੍ਹਾਂ ਆਪਾਂ ਨੂੰ ਬਲੇਮੀ ਪਾ ਕੇ ਪੰਜ ਧਾਗੇ ਬੁਣਾਂਗੇ। ਇਸ ਤਰ੍ਹਾਂ ਹੀ ਆਪਾਂ ਬਲੇਮੀ ਪਾ ਕੇ ਪੰਜ ਧਾਗੇ ਕਰ ਲਏ ਸੇਮ। ਫਿਰ ਆਪਾਂ ਇੱਥੇ ਤੱਕ ਆਪਣਾ 6 ਧਾਗਿਆਂ ਦਾ ਰਿਪੀਟ ਪੈਟਰਨ ਹੋ ਗਿਆ। ਦੁਬਾਰਾ ਫਿਰ ਉਸੇ ਤਰ੍ਹਾਂ ਇੱਕ ਬਿਨਾਂ ਬੁਣੇ ਉਤਾਰਾਂਗੇ, 1 2 3 4 5, ਇਹ ਦੁਬਾਰਾ ਫਿਰ ਆਪਣੇ ਉਹੀ ਪੰਜ ਧਾਗੇ ਹੋ ਗਏ। ਇੱਥੇ ਆਪਾਂ ਫਿਰ ਇੱਕ ਬਿਨਾਂ ਬੁਣੇ ਉਤਾਰਾਂਗੇ ਤੇ ਲਾਸਟ ਵਾਲੇ ਆਪਾਂ ਦੋ ਇਸ ਤਰ੍ਹਾਂ ਸਿੱਧੇ ਬਣਾ ਲਾਂਗੇ। ਦੋ ਆਪਣੇ ਉਹ ਸਾਈਡ ਨੇ, ਦੋ ਆਪਣੇ ਉਹ ਸਾਈਡ ਤੱਕ ਹੀ ਸਿੱਧੇ।
ਹੁਣ ਆਪਾਂ ਕੀ ਕਰਨਾ, ਜਿਹੜੇ ਆਪਾਂ ਐਕਸਟਰਾ ਧਾਗੇ ਨੂੰ ਉਹਨਾਂ ਨੂੰ ਇਸ ਤਰ੍ਹਾਂ ਬੁਣ ਲੈਣਾ। ਜਿਹੜਾ ਹੁਣ ਆਪਣਾ ਇਹ ਧਾਗਾ ਆਪਾਂ ਉੱਧਰ ਬਿਨਾਂ ਬੁਣੇ ਉਤਾਰਿਆ ਸੀ, ਇੱਧਰ ਆਪਾਂ ਇਹਨੂੰ ਪਹਿਲਾਂ ਉਲਟਾ ਬੁਣ ਲਾਂਗੇ। ਉਲਟਾ ਬੁਣ ਕੇ ਇਸ ਤਰ੍ਹਾਂ ਧਾਗਾ ਘੁਮਾ ਕੇ ਜਾਲੀ ਪਾਵਾਂਗੇ ਤੇ ਪੰਜ ਧਾਗਿਆਂ ਨੂੰ ਆਪਾਂ ਇਸ ਤਰ੍ਹਾਂ ਵਲ ਲਾ ਲਾਂਗੇ। ਪੰਜ ਧਾਗਿਆਂ ਨੂੰ ਲਾ ਕੇ ਆਪਾਂ ਇਸ ਸਿਲਾਈ ਤੇ ਚੜ੍ਹਾ ਕੇ ਇਹਨਾਂ ਨੂੰ ਆਪਾਂ 5 ਤੋਂ 3 ਕਰਾਂਗੇ। ਇੱਕ ਬੁਣਾਂਗੇ ਆਪਣਾ, ਸਿਲਾਈ ਕੱਢਣੀ ਨਹੀਂ, ਵਲ ਦੇ ਕੇ ਫਿਰ 2, 1, ਫਿਰ 3। ਤਿੰਨ ਧਾਗੇ ਆਪਣੇ ਇਹ ਹੋ ਗਏ, ਇੱਕ ਆਪਣਾ ਜਾਲੀ ਵਾਲਾ ਹੋ ਗਿਆ 4, ਇੱਕ ਆਪਾਂ ਫਿਰ ਇੱਧਰਲੀ ਸਾਈਡ ਜਾਲੀ ਪਾ ਕੇ ਜਿਹੜਾ ਧਾਗਾ ਬਿਨਾਂ ਬੁਣੇ ਉਤਾਰਿਆ ਸੀ ਉਹਨੂੰ ਬੁਣ ਲਾਂਗੇ। ਇਸ ਤਰ੍ਹਾਂ ਇਹ ਪੰਜ ਦੇ ਪੰਜ ਧਾਗੇ ਕੰਪਲੀਟ ਹੋ ਗਏ। ਇਸ ਧਾਗੇ ਨੂੰ ਫੇਰ ਦੁਬਾਰਾ ਜਾਲੀ ਪਾਵਾਂਗੇ, ਜਾਲੀ ਪਾ ਕੇ ਫੇਰ ਪੰਜ ਕੁੰਡੇ ਇਸ ਤਰ੍ਹਾਂ ਇਹਨਾਂ ਦਾ ਵਲ ਕੱਢਾਂਗੇ ਤੇ ਇਹਨਾਂ ਨੂੰ 5 ਤੋਂ ਫਿਰ 3 ਬੁਣਾਂਗੇ। 1, 2 ਵਲ ਪਾ ਕੇ 3, 3 ਤੋਂ ਆਪਾਂ ਨੇ 5 ਕਰਤੇ, ਇੱਕ ਆਪਣਾ ਫਿਰ ਇਹ ਹੋ ਗਿਆ। ਇਹਨੂੰ ਆਪਾਂ ਦੂਜੇ ਨੂੰ ਇਸ ਤਰ੍ਹਾਂ ਬੁਣ ਲਾਂਗੇ। ਲਾਸਟ ਵਾਲੇ ਦੋ ਆਪਾਂ ਇਸ ਤਰ੍ਹਾਂ ਉਲਟੇ ਬੁਣ ਲਾਂਗੇ। ਹੁਣ ਆਪਾਂ ਆ ਗਏ ਸਿੱਧੀ ਸਾਈਡ। ਸਿੱਧੀ ਸਾਈਡ ਤੋਂ ਆਪਾਂ ਇਹਨੂੰ ਇਹੀ ਜਿਹੜੀ ਆਪਾਂ ਪਹਿਲਾਂ ਸਿਲਾਈ ਪਾਈ ਸੀ ਗੈਪ ਵਾਸਤੇ, ਇਸ ਤਰ੍ਹਾਂ ਸਿੱਧੀ ਸਿੱਧੀ ਬੁਣਾਂਗੇ। ਆਪਾਂ ਤੁਹਾਨੂੰ ਦਿਖਾਵਾਂਗੇ ਆਪਣਾ ਇਹ ਬਹੁਤ ਪਿਆਰਾ ਡਿਜ਼ਾਈਨ ਬਣ ਕੇ ਆਉਂਦਾ। ਇਸ ਤਰ੍ਹਾਂ ਹੀ ਹਮਾਰਾ ਡਿਜ਼ਾਈਨ ਬਣ ਕੇ ਆਉਂਦਾ, ਬਹੁਤ ਹੀ ਪਿਆਰਾ ਲੱਗਦਾ, ਬਣਾਉਣ 'ਚ ਵੀ ਬਹੁਤ ਸੌਖਾ ਤੇ ਸੋਹਣਾ ਵੀ ਲੱਗਦਾ ਗਾ। ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹਾਂ, ਆਲ ਪ੍ਰੋਜੈਕਟ ਡਿਜ਼ਾਈਨ ਇਹ। ਹੁਣ ਆਪਾਂ ਉਲਟੀ ਸਾਈਡ ਤੋਂ ਉਲਟੀ ਕੱਢ ਕੇ ਫਿਰ ਦੁਬਾਰਾ ਡਿਜ਼ਾਈਨ ਸ਼ੁਰੂ ਕਰਾਂਗੇ। ਬਹੁਤ ਹੀ ਪਿਆਰਾ ਬਣ ਕੇ ਆਊਗਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।